ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ SK ਪੰਜਾਬੀ ਦੇ ਵਿੱਚ। ਸੋ ਅੱਜ ਦੀ ਕਹਾਣੀ ਹੈ ਰੱਬ ਦੇ ਸ਼ਰੀਕ। ਸੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਭਲਾ ਹੀ ਬਸੰਤ ਕੌਰ ਦੀ ਗੋਦ ਰੱਬ ਨੇ ਇੱਕ ਪੁੱਤ ਪਾਇਆ ਸੀ, ਪਰ ਚਾਰ ਧੀਆਂ ਹੋਣ ਕਰਕੇ ਉਸ ਨੂੰ ਵਾਹਵਾ ਤਾਅਨੇ ਸੁਣਨੇ ਪੈਂਦੇ। ਦਲੀਪ ਕੌਰ ਦੀ ਕੁੱਖੋਂ ਭਲਾ ਦੋ ਧੀਆਂ ਨੇ ਜਨਮ ਲਿਆ, ਪਰ ਦੋ ਪੁੱਤਾਂ ਦੀ ਮਾਂ ਹੋਣ ਕਰਕੇ ਉਹ ਵਧੇਰੇ ਮਾਣ ਮਹਿਸੂਸ ਕਰਦੀ। ਬਸੰਤ ਕੌਰ ਤੇ ਦਲੀਪ ਕੌਰ ਆਪਣੀਆਂ ਧੀਆਂ ਨੂੰ ਬਹੁਤ ਪਿਆਰ ਕਰਦੀਆਂ। ਪੁੱਤਾਂ ਦੇ ਬਰਾਬਰ ਹੀ ਆਪਣੀਆਂ ਧੀਆਂ ਨੂੰ ਖਾਣ ਪੀਣ ਨੂੰ ਦਿੰਦੀਆਂ। ਪਰ ਕਈ ਵਾਰ ਬਸੰਤ ਕੌਰ ਦੀ ਨਣਦ ਉਹਨੂੰ ਕਹਿੰਦੀ, "ਧੀਆਂ ਦਾ ਖਾਧਾ ਰੂੜੀ 'ਤੇ ਜਾਂਦਾ ਅਤੇ ਪੁੱਤਾਂ ਦਾ ਖਾਧਾ ਖੇਤ ਵਿੱਚ। ਮੁੰਡਿਆਂ ਨੂੰ ਰੱਜਵੀਂ ਖੁਰਾਕ ਦਿਆ ਕਰੋ। ਕੁੜੀਆਂ ਦਾ ਕੀ ਏ, ਇਹਨਾਂ ਨੇ ਘਰ ਹੀ ਰਹਿਣਾ ਹੁੰਦਾ।" ਪਰ ਬਸੰਤ ਕੌਰ ਤੇ ਦਲੀਪ ਕੌਰ ਆਪਣੀਆਂ ਧੀਆਂ ਤੇ ਪੁੱਤਾਂ ਵਿੱਚ ਕਦੇ ਫ਼ਰਕ ਨਾ ਕਰਦੀਆਂ। ਭਲਾ ਹੀ ਬਸੰਤ ਕੌਰ ਆਪਣੀਆਂ ਧੀਆਂ ਨੂੰ ਬਹੁਤ ਪਿਆਰ ਕਰਦੀ, ਪਰ ਚਾਰ ਧੀਆਂ ਨੂੰ ਦਰੋਂ ਉਠਾਉਣ ਦਾ ਫ਼ਿਕਰ ਉਹਨੂੰ ਅੰਦਰ ਹੀ ਅੰਦਰ ਖਾਂਦਾ ਰਹਿੰਦਾ। ਕਈ ਵਾਰ ਚਾਰ ਧੀਆਂ ਦੇਣ ਕਰਕੇ ਉਹ ਰੱਬ ਨੂੰ ਵੀ ਉਲਾਂਭਾ ਦਿੰਦੀ। ਵਕਤ ਬੀਤਿਆ, ਬੱਚੇ ਵੱਡੇ ਹੋ ਗਏ। ਬਸੰਤ ਕੌਰ ਤੇ ਦਲੀਪ ਕੌਰ ਦੋਵਾਂ ਨੇ ਜਵਾਕ ਵਿਆਹ ਦਿੱਤੇ। ਬਸੰਤ ਕੌਰ ਦੀਆਂ ਧੀਆਂ ਵੀ ਜਵਾਕਾਂ ਵਾਲੀਆਂ ਹੋ ਗਈਆਂ। ਦਲੀਪ ਕੌਰ ਦੀ ਵੱਡੀ ਧੀ ਦੇ ਘਰ ਪਹਿਲੀ ਧੀ ਨੇ ਜਨਮ ਲਿਆ। ਪਹਿਲਾ ਬੱਚਾ ਹੋਣ ਕਰਕੇ ਸਭ ਨੇ ਖੁਸ਼ੀ ਮਨਾਈ। ਕੋਈ 3 ਕੁ ਸਾਲ ਬਾਅਦ ਪੰਮੀ ਦੇ ਘਰ ਦੀ ਕੁੱਖ ਫਿਰ ਹਰੀ ਹੋਈ। ਸਭ ਦੇ ਕਹਿਣ 'ਤੇ ਲਿੰਗ ਦੀ ਨਿਰਧਾਰਿਤ ਜਾਂਚ ਕਰਵਾਈ ਗਈ। ਪਤਾ ਲੱਗਾ ਕਿ ਕੁੱਖ ਵਿੱਚ ਪਲ ਰਹੀ ਕੁੜੀ ਹੈ, ਤਾਂ ਤੁਰੰਤ ਹੀ ਡਾਕਟਰ ਨਾਲ ਗੱਲ ਕਰਕੇ ਬੱਚੀ ਕੁੱਖ ਵਿੱਚ ਹੀ ਮਾਰ ਦਿੱਤੀ ਗਈ। ਐਵੇਂ ਹੀ ਕੁਝ ਵਕਤ ਬਾਅਦ ਫਿਰ ਪੰਮੀ ਦੀ ਕੁੱਖ ਹਰੀ ਹੋਈ, ਫਿਰ ਤੋਂ ਜਾਂਚ ਕਰਵਾਈ ਤੇ ਫਿਰ ਕੁੱਖ ਵਿੱਚ ਕੁੜੀ ਸੀ। ਤੇ ਫਿਰ ਸਭ ਕੁਝ ਪਹਿਲਾਂ ਦੀ ਤਰ੍ਹਾਂ ਦੁਹਰਾਇਆ ਗਿਆ। ਇੱਕ ਵਾਰ ਫਿਰ ਅਣਜੰਮੀ ਧੀ ਦਾ ਕਤਲ ਹੋ ਗਿਆ। ਇਹ ਉਹ ਵਕਤ ਸੀ ਜਦੋਂ ਸਰਕਾਰ ਵੱਲੋਂ ਲਿੰਗ ਸੰਬੰਧੀ ਜਾਂਚ ਕਰਵਾਉਣਾ ਕਾਨੂੰਨੀ ਤੌਰ 'ਤੇ ਅਨੁਮਤੀ ਸੀ।
ਮੈਂ ਖ਼ੁਦ ਵੀ ਦੇਖਿਆ ਸੀ, ਉਸ ਵਕਤ ਅਣਜੰਮੀਆਂ ਧੀਆਂ ਮਾਰਨ ਵਿੱਚ ਨਾ ਕੋਈ ਰੁਕਾਵਟ ਆਉਂਦੀ ਸੀ ਤੇ ਨਾ ਹੀ ਕੋਈ ਕਾਨੂੰਨੀ ਕਾਰਵਾਈ ਹੁੰਦੀ ਸੀ। ਬਲਕਿ ਕੁਝ ਲੋਕ ਇਹ ਵੀ ਕਹਿੰਦੇ ਸੀ ਕਿ ਕਿਸੇ ਦੀ ਲਿੰਗ ਸੰਬੰਧੀ ਸਕੈਨ ਕਰਾਉਣ ਵਿੱਚ ਪੁੰਨ ਸਮਝਦੇ ਸਨ। ਪੰਮੀ ਨੇ ਦੋ ਧੀਆਂ ਕੁੱਖ ਵਿੱਚ ਹੀ ਕਤਲ ਕਰ ਦਿੱਤੀਆਂ ਸਨ। ਬਸੰਤ ਕੌਰ ਵੀ ਬੈਠੀ ਸੋਚਦੀ ਸੀ ਕਿ ਜੇਕਰ ਉਸ ਵਕਤ ਐਵੇਂ ਜਾਂਚ ਹੋ ਸਕਦੀ ਤਾਂ ਮੈਂ ਵੀ ਕਦੇ ਚਾਰ ਧੀਆਂ ਨਾ ਜੰਮਦੀ। ਪੰਮੀ ਹੁਣ ਕੁਝ ਵਕਤ ਤੋਂ ਬਾਅਦ ਫਿਰ ਤੋਂ ਮਾਂ ਬਣਨ ਵਾਲੀ ਸੀ। ਫਿਰ ਤੋਂ ਸਭ ਕੁਝ ਪਹਿਲਾਂ ਦੀ ਤਰ੍ਹਾਂ ਦੁਹਰਾਇਆ ਗਿਆ। ਪਰ ਇਸ ਵਾਰ ਪੰਮੀ ਦੀਆਂ ਅਰਦਾਸਾਂ ਰੰਗ ਲੈ ਆਈਆਂ।
ਪਰ ਇਸ ਵਾਰ ਪੰਮੀ ਦੀਆਂ ਅਰਦਾਸਾਂ ਨੇ ਰੰਗ ਲੈ ਆਈਆਂ। ਗਰਭ ਵਿੱਚ ਪਲ ਰਿਹਾ ਬੱਚਾ ਮੁੰਡਾ ਸੀ। ਸਭ ਪਾਸੇ ਅਣਜੰਮੇ ਬੱਚੇ ਦੀਆਂ ਖੁਸ਼ੀਆਂ ਮਨਾਈਆਂ ਗਈਆਂ। ਆਖ਼ਿਰ ਪੰਮੀ ਦੀ ਗੋਦ ਵਿੱਚ ਵੀ ਇੱਕ ਪੁੱਤ ਖੇਡਣ ਲੱਗਾ। ਸਭ ਪਾਸੇ ਖੁਸ਼ੀਆਂ ਸਨ, ਪਰ ਜਲਦੀ ਹੀ ਖੁਸ਼ੀਆਂ ਨੂੰ ਨਜ਼ਰ ਲੱਗ ਗਈ। ਇੱਕ ਬਿਮਾਰੀ ਦੇ ਚਲਦੇ ਬਸੰਤ ਕੌਰ ਦਾ ਇਕਲੌਤਾ ਪੁੱਤ ਦੁਨੀਆਂ ਤੋਂ ਕੂਚ ਕਰ ਗਿਆ। ਹੱਸਦੇ-ਵੱਸਦੇ ਘਰ ਵਿੱਚ ਸੱਥਰ ਵਿਛ ਗਿਆ। ਭੋਗ ਤੋਂ ਬਾਅਦ ਬਸੰਤ ਕੌਰ ਦੀ ਨੂੰਹ ਨੂੰ ਉਹਦੇ ਪੇਕੇ ਲੈ ਗਏ। 5-6 ਸਾਲ ਦੀ ਪੋਤੀ ਬੁੱਢੇ ਦਾਦਾ-ਦਾਦੀ ਦੀ ਝੋਲੀ ਪਾ ਗਏ। ਸਭ ਆਪਣੇ-ਆਪਣੇ ਕੰਮਾਂ ਵਿੱਚ ਰੁੱਝ ਗਏ, ਪਰ ਬਸੰਤ ਕੌਰ ਦੀਆਂ ਧੀਆਂ ਵਾਰੋ-ਵਾਰੀ ਬੁੱਢੇ ਮਾਂ-ਬਾਪ ਦਾ ਦੁੱਖ ਵੰਡਾਉਣ ਆਉਂਦੀਆਂ। 10-10 ਦਿਨ ਇੱਕ ਧੀ ਮਾਂ-ਬਾਪ ਕੋਲ ਰਹਿੰਦੀ। ਹੁਣ ਬਸੰਤ ਕੌਰ ਰੱਬ ਦਾ ਸ਼ੁਕਰਾਨਾ ਕਰਦੀ ਕਿ ਰੱਬ ਨੇ ਉਹਨੂੰ ਚਾਰ ਧੀਆਂ ਦੀ ਦਾਤ ਬਖ਼ਸ਼ੀ। ਜੇ ਅੱਜ ਧੀਆਂ ਨਾ ਹੁੰਦੀਆਂ ਤਾਂ ਅਸੀਂ ਰੁਲ ਜਾਣਾ ਸੀ। ਜੇਕਰ ਇੱਕ ਵੀ ਹੁੰਦੀ ਤਾਂ ਉਹ ਵੀ ਕਿੰਨਾ ਕੁ ਵਕਤ ਸਾਡੇ ਕੋਲ ਰਹਿ ਸਕਦੀ ਸੀ। ਭਲਾ ਹੀ ਛੱਡ ਕੇ ਗਿਆ ਪੁੱਤ ਮਾਂ ਨੂੰ ਕਦੇ ਨਾ ਭੁੱਲਦਾ। ਪਰ ਧੀਆਂ ਦਾ ਸਾਥ ਮਾਂ-ਬਾਪ ਦੀ ਜਿੱਥੇ ਕੁ ਬੁਢਾਪੇ ਦੀ ਲਾਠੀ ਬਣੀਆਂ, ਉੱਥੇ ਹੀ ਪੋਤੀ ਨੂੰ ਪਾਲਣ ਵਿੱਚ ਪੂਰੀ-ਪੂਰੀ ਮਦਦ ਕੀਤੀ। ਹੌਲੀ-ਹੌਲੀ ਬਸੰਤ ਕੌਰ ਤੇ ਉਹਦੇ ਪਤੀ ਨੇ ਆਪਣੇ ਆਪ ਨੂੰ ਸੰਭਾਲਿਆ। ਦਿਨ ਬੀਤਣ ਨਾਲ ਅਤੇ ਧੀਆਂ ਦੇ ਸਹਾਰੇ ਨਾਲ ਬਸੰਤ ਕੌਰ ਅਤੇ ਉਸਦੇ ਪਤੀ ਦੀ ਹਾਲਤ ਚੰਗੀ ਹੋ ਗਈ।
ਹੁਣ ਪੰਮੀ ਦੇ ਬੱਚੇ ਵੱਡੇ ਹੋ ਗਏ। ਪੰਮੀ ਨੇ ਆਪਣੀ ਧੀ ਦਾ ਵਿਆਹ ਕੈਨੇਡਾ ਵਾਲੇ ਮੁੰਡੇ ਨਾਲ ਬੜੀ ਧੂਮ-ਧਾਮ ਨਾਲ ਕੀਤਾ। ਧੀ ਵਿਦੇਸ਼ ਚਲੀ ਗਈ, ਪੁੱਤ ਨੂੰ ਵਿਆਹੁਣ ਦੀ ਤਿਆਰੀ ਕਰ ਲਈ। ਪੰਮੀ ਨੂੰ ਆਪਣੀ ਜ਼ਿੰਦਗੀ ਸਵਰਗ ਲੱਗਦੀ। ਪੰਮੀ ਨੇ ਕੁਝ ਕੁੜੀਆਂ ਵੀ ਵੇਖੀਆਂ, ਪਰ ਕਿਧਰੇ ਵੀ ਗੱਲ ਨਾ ਬਣੀ। ਪੰਮੀ ਨੂੰ ਜਵਾਨ ਪੁੱਤ 'ਤੇ ਬੜਾ ਮਾਣ ਸੀ। ਪੁੱਤ ਵੀ ਮਾਂ ਤੋਂ ਬਿਨਾਂ ਪੈਰ ਨਾ ਪੁੱਟਦਾ। ਪਰ ਪਤਾ ਨਹੀਂ ਕਿਹੜੇ ਵਕਤ ਪੰਮੀ ਦਾ ਪੁੱਤ ਚਿੱਟੇ 'ਤੇ ਲੱਗ ਗਿਆ। ਪੰਮੀ ਨੂੰ ਪਤਾ ਲੱਗਣ 'ਤੇ ਪੰਮੀ ਧਾਰੀਂ ਰੋਈ। ਬੜੇ ਯਤਨ ਕੀਤੇ ਕਿ ਪੁੱਤ ਨਸ਼ੇ ਤੋਂ ਹਟ ਜਾਵੇ, ਪਰ ਚਿੱਟੇ ਨੇ ਪੰਮੀ ਦਾ ਗੱਭਰੂ ਪੁੱਤ ਖਾ ਲਿਆ। ਅੱਜ ਪੰਮੀ ਦੇ ਵਿਹੜੇ ਸੱਥਰ ਵਿਛ ਗਿਆ। ਰੋਂਦੀ ਮਾਂ ਦੀਆਂ ਚੀਕਾਂ ਆਸਮਾਨ ਦੀ ਛਾਤੀ ਚੀਰਦੀਆਂ ਸਨ। ਪੰਮੀ ਦੀ ਧੀ ਭਾਈ ਦੇ ਭੋਗ 'ਤੇ ਵਿਦੇਸ਼ੋਂ ਆਈ ਤੇ ਭੋਗ ਤੋਂ ਬਾਅਦ ਚਲੀ ਗਈ। ਹੁਣ ਪੰਮੀ ਦੇ ਪੱਲੇ ਬੱਸ ਹੌਂਕੇ ਰਹਿ ਗਏ। ਇੱਕ ਢਿੱਡੋਂ ਜੰਮਿਆ ਨਸ਼ੇ ਨੇ ਖਾ ਲਿਆ, ਦੂਜੀ ਧੀ ਵਿਦੇਸ਼ ਦੀ ਧਰਤੀ ਨੇ ਦੂਰ ਕਰ ਦਿੱਤੀ। ਪੰਮੀ ਆਪੇ ਰੋਂਦੀ ਤੇ ਆਪੇ ਚੁੱਪ ਕਰ ਜਾਂਦੀ। ਅੱਜ ਪੰਮੀ ਆਪਣੀਆਂ ਕੁੱਖ ਵਿੱਚ ਮਾਰੀਆਂ ਧੀਆਂ ਨੂੰ ਯਾਦ ਕਰਦੀ, ਸੋਚਦੀ ਹੈ ਕਿ ਉਹਨਾਂ ਨੂੰ ਨਾ ਮਾਰਦੀ ਤਾਂ ਅੱਜ ਮੇਰਾ ਦੁੱਖ ਵੰਡਾਉਂਦੀਆਂ। ਜੇ ਇੱਕ ਵਿਦੇਸ਼ ਵੀ ਹੁੰਦੀ ਤਾਂ ਦੋ ਵਾਰੋ-ਵਾਰੀ ਮੇਰੇ ਕੋਲ ਰਹਿੰਦੀਆਂ। ਰੱਬਾ, ਤੂੰ ਤਾਂ ਤਿੰਨ ਧੀਆਂ ਦੇ ਕੇ ਚੰਗਾ ਹੀ ਕੀਤਾ ਸੀ, ਪਰ ਮੈਂ ਹੀ ਤੇਰੀ ਸ਼ਰੀਕ ਬਣ ਬੈਠੀ। ਸੋ ਇਹ ਸੀ ਸਾਡੀ ਅੱਜ ਦੀ ਕਹਾਣੀ। ਪਲੀਜ਼ ਜੇ ਪਹਿਲੀ ਵਾਰ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।